ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਸਰਕਾਰ ਦੇ ਪੈਨਸ਼ਨਰਾਂ ਨੂੰ ਸਰਕਾਰ ਦੁਆਰਾ ਦਿੱਤੇ ਇੱਕ ਹੋਰ ਵੱਡੇ ਵਿੱਤੀ ਝਟਕੇ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਲਗਭਗ ਇੱਕ ਦਹਾਕਾ ਪਹਿਲਾਂ ਦੇਸ਼ ਦੀਆਂ ਸਾਰੀਆਂ ਸਟੇਟਾਂ ਵਿੱਚੋਂ ਆਰਥਿਕ ਪੱਖੋਂ ਪਹਿਲੇ ਨੰਬਰ ਤੇ ਰਹਿਣ ਵਾਲਾ ਪੰਜਾਬ ਪਿਛਲੀਆਂ ਸਰਕਾਰਾਂ ਤੇ ਮੌਜੂਦਾ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਹੁਣ ਆਰਥਿਕ ਤੌਰ ਤੇ ਇੰਨੇ ਨਿਘਾਰ ਵੱਲ ਧੱਕਿਆ ਗਿਆ ਹੈ ਕਿ ਰਾਜਸਥਾਨ, ਹਰਿਆਣਾ, ਹਿਮਾਚਲ ਪ੍ਰਦੇਸ਼ ਵਰਗੇ ਪੰਜਾਬ ਤੋਂ ਪਛੜੇ ਹੋਏ ਸੂਬੇ ਹੁਣ ਇਸ ਤੋਂ ਅੱਗੇ ਲੰਘ ਗਏ ਜਾਪਣ ਲੱਗੇ ਹਨ। ਅਜਿਹਾ ਇਸ ਕਰਕੇ ਹੈ ਕਿ ਸਰਕਾਰ ਦੀ ਰੀੜ੍ਹ ਦੀ ਹੱਡੀ ਸਮਝੇ ਜਾਣ ਵਾਲੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਵਕਤ ਸਿਰ ਮਹਿੰਗਾਈ ਭੱਤਾ ਤੇ ਉਸ ਦਾ ਬਕਾਇਆ ਦੇਣਾ ਸਰਕਾਰ ਦੀ ਮਜਬੂਰੀ ਹੀ ਨਹੀਂ, ਬਲਕਿ ਇੱਕ ਅਤੀ ਜ਼ਰੂਰੀ ਜ਼ਿੰਮੇਵਾਰੀ ਹੁੰਦੀ ਹੈ। ਪਰੰਤੂ ਅੱਜ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਹਾਲ ਇਹ ਹੈ ਕਿ ਉਹ ਗੁਆਂਢੀ ਰਾਜਾਂ ਤੋਂ 11% ਮਹਿੰਗਾਈ ਭੱਤੇ ਨਾਲ ਪਿੱਛੇ ਚੱਲ ਰਹੇ ਹਨ ਤੇ ਛੇਵੇਂ ਤਨਖਾਹ ਕਮਿਸ਼ਨ ਦੇ 5.5 ਸਾਲਾਂ ਦੇ ਬਕਾਏ ਲੈਣ ਲਈ ਤਾਂ ਉਹ ਅੱਕ ਥੱਕ ਕੇ ਮਾਣਯੋਗ Punjab and Haryana High Court ਦਾ ਦਰਵਾਜ਼ਾ ਖੜਕਾਉਣ ਲਈ ਮਜਬੂਰ ਹੋ ਗਏ ਹਨ। ਅਜਿਹੇ ਸਿਨੈਰੀਓ ਵਿੱਚ ਪੰਜਾਬ ਸਰਕਾਰ ਦੇ ਬਹੁਤ ਸਾਰੇ ਪੈਨਸ਼ਨਰਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਸੀ, ਜਦੋਂ ਕਿ Punjab and Haryana High Court ਦੁਆਰਾ ਕਮਿਊਟੇਸ਼ਨ ਵੈਲਿਊ ਦੀ ਰਿਕਵਰੀ ਤੇ ਇਸ ਸਾਲ ਜੁਲਾਈ ਵਿੱਚ ਇੱਕ ਸਟੇ ਆਰਡਰ ਜਾਰੀ ਕੀਤਾ ਗਿਆ ਸੀ। ਰਿਕਵਰੀ ਸੰਬੰਧੀ ਸਟੇ ਆਰਡਰ ਅਜਿਹੇ ਪੈਨਸ਼ਨਰਾਂ ਲਈ ਜਾਰੀ ਹੋਇਆ ਸੀ ਜਿਨ੍ਹਾਂ ਦੀ ਕਮਿਊਟ ਕੀਤੀ ਗਈ ਪੈਨਸ਼ਨ ਦੀ ਰਿਕਵਰੀ ਦਾ ਸਮਾਂ 10 ਸਾਲ 8 ਮਹੀਨੇ ਤੋਂ ਵੱਧ ਹੋ ਗਿਆ ਸੀ। ਕਥਿਤ ਤੌਰ ਤੇ ਮਾਹਰ ਅਰਥ ਸ਼ਾਸਤਰੀਆਂ ਦੀਆਂ ਕੈਲਕੂਲੇਸ਼ਨ ਅਨੁਸਾਰ ਕਮਿਊਟ ਕੀਤੀ ਗਈ ਪੈਨਸ਼ਨ ਦੀ ਰਿਕਵਰੀ 15 ਸਾਲ ਤੱਕ ਕਰਨਾ ਗੈਰ ਵਾਜਬ ਹੈ ਤੇ ਇਹ ਰਿਕਵਰੀ ਸਿਰਫ 10 ਸਾਲ 8 ਮਹੀਨੇ ਲਈ ਹੀ ਕਰਨੀ ਬਣਦੀ ਸੀ। ਇਸ ਲਈ Punjab and Haryana High Court ਵਿੱਚ ਇੱਕ writ CWP 9426 of 2023 Sheila Devi and others versus State of Punjab file ਕੀਤੀ ਗਈ ਸੀ, ਜਿਸ ਅਨੁਸਾਰ ਕਮਿਊਟ ਪੈਨਸ਼ਨ ਦੀ ਰਿਕਵਰੀ ਤੇ ਸਟੇ ਜਾਰੀ ਹੋ ਗਿਆ ਸੀ। ਇਸ ਤੋਂ ਬਾਅਦ ਤਾਂ ਅਜਿਹੀਆਂ ਹੀ ਹੋਰ ਰਿਟਾਂ ਦਾਇਰ ਕਰਨ ਦੀ ਵੱਡੀ ਗਿਣਤੀ ਵਿੱਚ ਸਿਲਸਿਲਾ ਸ਼ੁਰੂ ਹੋ ਗਿਆ ਤੇ 808 ਰਿਟਾਂ Punjab and Haryana High Court ਵਿੱਚ ਵੱਖ-ਵੱਖ ਪੈਨਸ਼ਨਰਾਂ ਰਾਹੀਂ ਦਾਇਰ ਕਰ ਦਿੱਤੀਆਂ ਗਈਆਂ। ਪਰੰਤੂ ਮਿਤੀ 27/11/24 ਨੂੰ ਮਾਣਯੋਗ Punjab and Haryana High Court ਨੇ Sheila Devi and others versus State of Punjab ਸਮੇਤ ਸਾਰੀਆਂ ਹੀ 808 ਰਿਟਾਂ ਡਿਸਮਿਸ ਕਰਦੇ ਹੋਏ ਸਰਕਾਰ ਦੇ ਹੱਕ ਵਿੱਚ ਫੈਸਲਾ ਦਿੱਤਾ। ਇਹਨਾਂ ਸਾਰੀਆਂ ਰਿਟਾਂ ਦੇ ਖਾਰਜ ਹੋਣ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੇ ਮਿਤੀ 18/12/2024 ਨੂੰ ਜਾਰੀ ਕੀਤੇ ਗਏ ਇੱਕ ਲੈਟਰ ਰਾਹੀਂ ਸਾਰੇ ਬੈਂਕਾਂ ਨੂੰ ਕਮਿਊਟ ਪੈਨਸ਼ਨ ਦੀ ਰੈਗੂਲਰ ਰਿਕਵਰੀ ਦੇ ਨਾਲ-ਨਾਲ ਸਟੈਗਰਡ ਮੈਨਰ ਨਾਲ ਪਿਛਲੀ ਸਟੇ ਕੀਤੀ ਗਈ ਰਿਕਵਰੀ ਕਰਨ ਦੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਹਨ। ਇਸ ਪੱਤਰ ਵਿੱਚ ਇੱਕ ਉਦਾਹਰਨ ਦਿੰਦੇ ਹੋਏ ਲਿਖਿਆ ਗਿਆ ਹੈ ਕਿ ਜੇਕਰ ਇੱਕ ਕਿਸੇ ਪੈਨਸ਼ਨਰ ਦੀ ਰਿਕਵਰੀ 6 ਮਹੀਨਿਆਂ ਲਈ ਬੰਦ ਰਹੀ ਹੈ, ਤਾਂ ਬਰਾਬਰ ਦੇ 6 ਮਹੀਨਿਆਂ ਵਿੱਚ ਪਿਛਲੀ ਰਿਕਵਰੀ ਰੈਗੂਲਰ ਰਿਕਵਰੀ ਦੇ ਨਾਲ-ਨਾਲ ਸਿਮਲਟੇਨੀਅਸਲੀ ਕੀਤੀ ਜਾਵੇ।
ਦੂਜੇ ਸ਼ਬਦਾਂ ਵਿੱਚ, ਜੇ ਕਿਸੇ ਪੈਨਸ਼ਨਰ ਦੀ ਕਮਿਊਟ ਪੈਨਸ਼ਨ ਦੀ ਰਿਕਵਰੀ ਪ੍ਰਤੀ ਮਹੀਨਾ 7000 ਰੁਪਏ ਕੀਤੀ ਜਾ ਰਹੀ ਸੀ, ਤਾਂ 6 ਮਹੀਨਿਆਂ ਲਈ 7000 ਰੁਪਏ ਰੈਗੂਲਰ ਰਿਕਵਰੀ ਦੇ ਨਾਲ ਨਾਲ 7000 ਰੁਪਏ ਸਟੇ ਦੌਰਾਨ ਰੁਕੀ ਹੋਈ ਰਿਕਵਰੀ ਸਿਮਲਟੇਨੀਅਸਲੀ, ਭਾਵ ਕਿ ਇਕੱਠੀ ਹੀ ਕੀਤੀ ਜਾਵੇ। ਇਸ ਦਾ ਭਾਵ ਇਹ ਹੈ ਕਿ ਪੈਨਸ਼ਨਰ ਦੀ ਪੈਨਸ਼ਨ ਵਿੱਚੋਂ ਪ੍ਰਤੀ ਮਹੀਨਾ 14,000 ਰੁਪਏ ਰਿਕਵਰ ਕੀਤੇ ਜਾਣ। ਪੰਜਾਬ ਸਰਕਾਰ ਦੇ ਮਿਤੀ 18/12/2024 ਦੇ ਲੈਟਰ ਜਾਰੀ ਹੋਣ ਨਾਲ ਪੰਜਾਬ ਸਰਕਾਰ ਦੇ ਪੈਨਸ਼ਨਰਾਂ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ ਹੈ ਤੇ ਉਹ ਹੁਣ ਇਸ ਟੈਨਸ਼ਨ ਵਿੱਚ ਹਨ ਕਿ ਇੰਨੀ ਵੱਡੀ ਰਕਮ ਉਹਨਾਂ ਦੀ ਪੈਨਸ਼ਨ ਵਿੱਚੋਂ ਡਿਡਕਟ ਹੋਣ ਨਾਲ ਉਹ ਆਪਣੇ ਡਗਮਗਾ ਰਹੇ ਬਜਟ ਨੂੰ ਕਿਵੇਂ ਮੈਨੇਜ ਕਰਨਗੇ, ਜਦੋਂ ਕਿ ਸਰਕਾਰ ਨੇ 11% ਮਹਿੰਗਾਈ ਭੱਤਾ ਤੇ ਉਹਨਾਂ ਦਾ 5.5 ਸਾਲਾਂ ਦਾ ਛੇਵੇਂ ਤਨਖਾਹ ਕਮਿਸ਼ਨ ਦਾ ਜੋ ਬਕਾਇਆ ਹੈ, ਉਹ ਤਾਂ ਪਹਿਲਾਂ ਹੀ ਦੱਬ ਰੱਖਿਆ ਹੈ, ਜਿਸ ਨੂੰ ਜਾਰੀ ਕਰਨ ਵਿੱਚ ਸਰਕਾਰ ਦੀ ਫਾਈਨੈਂਸ਼ੀਅਲ ਕ੍ਰਾਈਸਿਸ ਦਾ ਬਹਾਨਾ ਲਾ ਕੇ ਸਰਕਾਰ ਦੇਰੀ ਹੀ ਕਰਦੀ ਆ ਰਹੀ ਹੈ। ਸੋ ਪੈਨਸ਼ਨਰਾਂ ਦਾ ਤਾਂ ਹੁਣ ਰੱਬ ਹੀ ਰਾਖਾ ਹੈ, ਖਾਸ ਕਰਕੇ ਮੱਧ ਵਰਗੀ ਪਰਿਵਾਰਾਂ ਦੇ ਪੈਨਸ਼ਨਰ, ਜੋ ਪਹਿਲਾਂ ਹੀ ਆਰਥਿਕ ਤੌਰ ਦੇ ਉੱਤੇ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੀ ਚਲਾ ਰਹੇ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।